ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਜੀ। ਬਹੁਤ ਬਹੁਤ ਮਿਹਰਬਾਨੀ ਹੋਏਗੀ। ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਆਪਾਂ ਗੱਲ ਕਰਾਂਗੇ ਬੱਲੂ ਰਾਮਗੜ੍ਹੀਏ ਦੀ। ਯਾਰ, ਇਹਦੀ ਸਮਝ ਨਹੀਂ ਲੱਗਦੀ ਵੀ ਇਹ ਬੰਦਾ ਹੈ ਕਿ ਜਨਾਨੀ ਹੈ। ਜਿਹੜੇ ਵੀ ਚੈਨਲ ਤੇ ਇੰਟਰਵਿਊ ਦੇਣ ਜਾਂਦਾ ਹੈ, ਉੱਥੇ ਹੀ ਜਾ ਕੇ ਰੋਣ ਲੱਗ ਜਾਂਦਾ ਹੈ। ਤੇ ਚੈਨਲ ਵਾਲੇ ਵੀ ਇੰਨੇ ਹੁਸ਼ਿਆਰ ਹੁੰਦੇ ਨੇ, ਮਗਰ ਸੈਡ ਜਿਹਾ ਮਿਊਜ਼ਿਕ ਲਗਵਾ ਕੇ, ਮੈਂ ਬੜਾ ਗਰੀਬ ਆ, ਮੈਨੂੰ ਬਹੁਤ ਸਟਰਗਲ ਕਰਨੀ ਪਈ, ਮੇਰੀ ਭੈਣ ਏ, ਮੇਰਾ ਪਿਓ ਏ, ਮੈਂ ਉਹਨਾਂ ਨੂੰ ਸਾਂਭਣਾ ਵਾਂ, ਤੁਹਾਨੂੰ ਕੀ ਪਤਾ ਮੈਂ ਕੀ ਕੀ ਕਰਦਾ, ਕੀ ਕੀ ਨਹੀਂ ਕਰਦਾ, ਯੇ ਵੋ। ਜਿਉਂ ਫਿਰ ਸਟਾਰਟ ਹੁੰਦਾ ਹੈ ਵੀ ਕਹਿਣ ਦਾ ਮਤਲਬ ਇਹ ਵੀ ਇਮੋਸ਼ਨਲ ਬਲੈਕਮੇਲ ਕਰਦਾ ਹੈ ਆਪਣੇ ਪੰਜਾਬੀਆਂ ਨੂੰ ਇਹ। ਤੇ
ਜਨਵਰੀ ਮੇਰਾ ਬਰਥਡੇ ਹੁੰਦਾ ਤੇ ਹਰ ਇੱਕ ਨਿੱਕੀ ਨਿੱਕੀ ਚੀਜ਼ ਜਿਹੜੀ ਦਿਨ ਦੇ ਵਿੱਚ ਹੁੰਦੀ ਆ, ਮਦਰ ਤੋਂ ਸਟਾਰਟ ਹੁੰਦੀ ਆ। ਕੋਈ ਸੋਚ ਵੀ ਨਹੀਂ ਸਕਦਾ ਸਾਡੇ ਉੱਤੇ, ਭੈਣ ਭਰਾ ਦੋਵਾਂ ਉੱਤੇ ਕੀ ਬੀਤਦੀ ਆ, ਕੋਈ ਨਹੀਂ ਹੁੰਦਾ ਨਾਲ ਖੜਾ ਹੁੰਦਾ।
ਤੇ ਕਈ ਹੋ ਵੀ ਜਾਂਦੇ ਨੇ, ਖਾਸ ਕਰ ਜਿਹੜੇ ਆਪਣੇ ਪੰਜਾਬੀ ਬਾਹਰਲੇ ਦੇਸ਼ਾਂ 'ਚ ਰਹਿੰਦੇ ਨੇ, ਉਹ ਬਹੁਤ ਜ਼ਿਆਦਾ ਇਮੋਸ਼ਨਲ ਬਲੈਕਮੇਲ ਹੁੰਦੇ ਨੇ। ਫਿਰ ਉਹ ਉੱਥੋਂ ਡਾਲਰ ਘੱਲਦੇ ਨੇ ਤੇ ਇਹੋ ਜਿਹੀਆਂ ਚਵਲਾਂ ਫਿਰ ਨਾਲੇ ਡਾਲਰ ਲੈਂਦੀਆਂ ਨੇ ਤੇ ਨਾਲੇ ਬਾਅਦ 'ਚ ਇਹਨਾਂ ਦੇ ਉੱਤੇ ਹੀ ਹੱਸਦੇ ਨੇ। ਤੇ ਪਿੱਛੇ ਜੇ ਅਮਨ ਔਜਲੇ ਦੇ ਪੋਡਕਾਸਟ ਦੇ ਵਿੱਚ ਗਿਆ ਸੀ, ਜਿੱਥੇ ਉਹਨੇ ਇਹਨੂੰ ਆਖਿਆ ਵੀ ਤੈਨੂੰ ਵੀ ਟਰੋਲ ਕਿਉਂ ਕਰਦੇ ਨੇ ਲੋਕੀ, ਵੀ ਤੇਰਾ ਮਜ਼ਾਕ ਕਿਉਂ ਉਡਾਉਂਦੇ ਨੇ, ਠੀਕ ਹੈ ਜੀ। ਤੇ ਇਹਨੂੰ ਪੁੱਛਿਆ ਸਵਾਲ ਟਰੋਲ ਕਰਨ ਦਾ, ਤੇ ਇਹ ਆਪਣੀ ਕਹਾਣੀ ਛੇੜ ਕੇ ਬਹਿ ਗਿਆ ਵੀ ਜੇ ਹੈ ਵੋ ਹੈ, ਮੈਂ ਪੱਗ ਬੰਨ੍ਹਦਾ ਵਾਂ ਤਾਂ ਕਰਕੇ ਮੈਨੂੰ ਟਰੋਲ ਕਰਦੇ ਨੇ।
ਤੱਕ ਰਹਿ ਗਈ ਰੋਸਟਿੰਗ ਵਗੈਰਾ ਦੀ, ਮੈਂ ਕੋਈ ਨਸ਼ਾ ਨਹੀਂ ਕਰਦਾ, I am pure vegetarian, ਠੀਕ ਹੈ। ਵਾਹਿਗੁਰੂ ਦਾ ਨਾਮ ਜਪਦਾ, ਮੈਂ ਸ਼ੋਅ ਆਫ ਨਹੀਂ ਕਰਦਾ। ਨਸ਼ਾ ਕਰਦਾ ਹੁੰਦਾ ਜਾਂ ਕੁਛ ਵੀ ਨਾ, ਪੈਗ ਵਾਲੀ ਵੀਡੀਓਜ਼ ਵਗੈਰਾ ਇੱਦਾਂ ਗਲਾਸੀ ਰੱਖ ਕੇ ਕਰਦਾ ਹੁੰਦਾ, ਮੈਂ ਤਾਂ ਵੀ ਵਾਇਰਲ ਹੋਣਾ ਸੀ। ਮੇਰੇ ਥੱਲੇ ਪੋਜ਼ੀਟਿਵ ਕਮੈਂਟਸ ਆਉਣੇ ਸੀ। ਆਉਣੇ ਸੀ ਕਿ ਨਹੀਂ ਆਉਣੇ ਸੀ?
ਅੱਛਾ।
ਪੋਜ਼ੀਟਿਵ ਆਉਣੇ ਸੀ ਨਾ। ਜੇ ਮੈਂ ਇੱਦਾਂ ਪੈਗ ਦਾ ਗਲਾਸ ਵੀ ਰੱਖਦਾ, ਮੇਰੇ ਉੱਤੇ ਆਉਣੇ ਸੀ ਪੋਜ਼ੀਟਿਵ ਕਮੈਂਟਸ ਕਿ ਹਾਂ, ਮਤਲਬ ਕਿ ਚਿੱਲ ਕਰਦਾ ਪਿਆ ਆ, ਕਿ ਹਾਂ।
ਉਹਨੇ ਫਿਰ ਇਹਨੂੰ ਸਮਝਾਇਆ ਵੀ ਤੈਨੂੰ ਪੱਗ ਬੰਨਣ ਕਰਕੇ ਨਹੀਂ ਟਰੋਲ ਕਰਦੇ ਹੈਗੇ, ਜਿਹੜੀਆਂ ਤੂੰ ਹਰਕਤਾਂ ਕਰ ਰਿਹਾ ਉਹਦੇ ਕਰਕੇ ਤੈਨੂੰ ਟਰੋਲ ਕਰਦੇ ਨੇ ਸਾਡੇ ਪੰਜਾਬ ਵਾਲੇ। ਪੰਜਾਬ ਵਾਲੇ ਕੀ, ਜਿਹੜੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਦੇ ਵਿੱਚ ਵੀ ਲੋਕੀ ਰਹਿੰਦੇ ਨੇ, ਉਹ ਵੀ ਜਿੱਥੇ ਤੇਰੀ ਵੀਡੀਓ ਵੇਖ ਲੈਂਦੇ ਨੇ, ਉੱਥੇ ਹੀ ਲੱਸੀ ਲੱਸੀ ਵਰਗੇ ਕਮੈਂਟ ਕਰਨ ਲੱਗ ਜਾਂਦੇ ਨੇ, ਠੀਕ ਹੈ ਨਾ। ਆਹ ਵੇਖੋ, ਤੁਹਾਨੂੰ ਮੈਂ ਵਿਖਾਨਾ ਵਾਂ ਜਿਹੜਾ ਉਹ ਪੋਡਕਾਸਟ ਸੀ।
ਡਾਂਸ ਨਾਲ ਮੈਂ ਵੀ ਜੁੜਿਆ, ਮੈਂ ਵੀ ਡਾਂਸ ਕਰਦਾ ਰਿਹਾ। ਹੋਰ ਬਹੁਤ ਜਾਣੇ ਮੇਰੇ ਦੋਸਤ ਭੰਗੜਾ ਪਾਉਂਦੇ ਆ।
ਹਾਂਜੀ ਹਾਂਜੀ।
ਪਰ ਉਹਨਾਂ ਦੀ ਵੀਡੀਓ ਥੱਲੇ ਕੋਈ ਕਮੈਂਟ ਇਦਾਂ ਦੇ ਨਹੀਂ ਆਉਂਦੇ, ਕਿਉਂਕਿ ਉਹ ਸਾਦਾ ਭੰਗੜਾ ਪਾਉਂਦੇ ਨੇ। ਬਟ ਤੁਹਾਡਾ, ਤੁਸੀਂ ਥੋੜਾ ਲਚਕਦਾਰ ਭੰਗੜਾ ਪਾਉਂਦੇ ਹੋ, ਜਾਂ ਫਿਰ ਕਹਿ ਦੋ ਵੀ ਤੁਹਾਡੇ ਸਟੈਪ ਇਦਾਂ ਦੇ ਹੁੰਦੇ ਆ, ਜਾਂ ਹਨਾ ਬਈ ਤਾਂ ਅਜੀਬ ਲੱਗਦਾ। ਮਹਾਰਾਸ਼ਟਰ 'ਚ ਨੇ ਜਾਂ ਫਿਰ ਕਹਿ ਲਓ ਯੂਪੀ 'ਚ ਨੇ ਜਾਂ ਬਾਹਰ ਬੈਠੇ ਨੇ।
ਹਾਂਜੀ।
ਉਹ ਕਹਿੰਦੇ ਯਾਰ ਆਹ ਲੱਸੀ ਲੱਸੀ ਕਮੈਂਟ ਹੁੰਦੇ ਆ, ਉਹਨਾਂ ਦੀ ਵਜ੍ਹਾ ਕਿਤੇ ਤੁਸੀਂ ਹੋ ਵੀ ਤੁਸੀਂ ਥੋੜ੍ਹਾ ਜਿਹਾ ਨਾ ਵੀ ਫਨੀ 'ਚ ਚਲੇ ਜਾਂਦੀਆਂ ਚੀਜ਼ਾਂ। ਸਰਦਾਰ ਜੇ ਸ਼ਰਾਬ ਦਾ ਗਲਾਸ ਮੂਹਰੇ ਪਿਆ, ਆਡੀਅੰਸ ਬਹੁਤ ਸਮਝਦਾਰ ਹੋ ਗਈ। ਦੇਖੋ, ਸਾਰੇ ਖਾਂਦੇ ਪੀਂਦੇ ਨੇ, ਕੋਈ ਬੀਅਰ ਪੀਂਦਾ, ਕੋਈ ਡਰਿੰਕ ਕਰਦਾ, ਸੋਸ਼ਲ ਮੀਡੀਆ ਤੇ ਨਹੀਂ ਦਿਖਾ ਸਕਦੇ। ਸੋ ਨਹੀਂ ਤੁਹਾਨੂੰ ਨੈਗੇਟਿਵ ਕਮੈਂਟ ਹੀ ਹੋਣੇ ਸੀ ਜੇ ਤੁਸੀਂ ਪੈਗ ਦਾ ਗਲਾਸ ਰੱਖ ਕੇ।
ਅਮਨ ਔਜਲੇ ਨੇ ਇਹਨੂੰ ਦੋ ਤਿੰਨ ਤਰੀਕਿਆਂ ਦੇ ਇਸ਼ਾਰੇ ਵੀ ਕੀਤੇ ਵੀ ਹੁਣ ਜਿਹੜਾ ਤੂੰ ਆਹ ਰੋਣ ਵਾਲਾ ਕੰਮ ਫੜ ਲੈਂਦਾ, ਉਹਦੇ ਨਾਲ ਹੁਣ ਲੋਕੀ, ਆਡੀਅੰਸ ਬਹੁਤ ਜਿਹੜੀ ਹੈ ਸਮਝਦਾਰ ਹੋ ਗਈ ਹੈ ਵੀ ਉਹ ਹੁਣ ਲੋਕੀ ਇਮੋਸ਼ਨਲ ਬਲੈਕਮੇਲ ਨਹੀਂ ਹੁੰਦੇ ਹੈਗੇ। ਪਰ ਇਹਨੂੰ ਫੇਰ ਨਹੀਂ ਲੱਗੀ ਹੈਗੀ। ਇਹ ਜਿਵੇਂ ਆਪਾਂ ਗੱਲ ਨਹੀਂ ਧੱਕੇ ਨਾਲ ਮਨਾਉਂਦੇ ਉਸ ਤਰ੍ਹਾਂ, ਪਰ ਇਹ ਨਹੀਂ ਸਮਝਿਆ ਹੈਗਾ, ਠੀਕ ਹੈ। ਤੇ
ਆਡੀਅੰਸ ਬਹੁਤ ਜ਼ਿਆਦਾ ਸਮਝਦਾਰ ਹੋ ਚੁੱਕੀ ਆ ਹੁਣ। ਉਹ ਪਹਿਲਾਂ ਹੁੰਦਾ ਸੀ ਜ਼ਮਾਨਾ, ਉਹਨਾਂ ਨੂੰ ਕੈਮਰੇ ਦੀ ਨੌਲੇਜ ਨਹੀਂ ਹੁੰਦੀ ਸੀ। ਹੁਣ ਤਾਂ ਇੱਕ ਇੱਕ ਚੀਜ਼ ਪਤਾ ਉਹਨਾਂ ਨੂੰ ਵੀ ਬੰਦਾ ਕਿੱਥੇ ਕਿਵੇਂ ਬੋਲਦਾ।
ਅੱਗੇ ਫਿਰ ਉਹਨੇ ਪੁੱਛਿਆ ਵੀ ਤੈਨੂੰ ਲੋਕੀ ਵੀ ਗੇ ਵੀ ਸਮਝਦੇ ਨੇ, ਕਹਿਣ ਦਾ ਮਤਲਬ ਟੈਂਪੂ ਸਮਝਦੇ ਨੇ ਯਾਰ, ਆਹੋ, ਵੀ ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਠੀਕ ਹੈ। ਉਂਝ ਇਹ ਆਂਹਦਾ ਵੀ ਮੈਂ ਜਵਾਕ ਹਾਂ, ਠੀਕ ਹੈ, ਵੀ 14 ਸਾਲ ਤੋਂ, ਫਿਰ ਕਿੰਨੀ ਸਾਲ ਤੋਂ ਇਹ ਮੈਂ ਗਿੱਧਾ ਭੰਗੜਾ ਜੋ ਵੀ ਇਹ ਉਹ ਨਚਾਰ ਜਿਹਾ ਕੰਮ ਇਹ ਕਰਦਾ ਏ, ਵੀ ਉਹ ਮੈਂ ਸਿਖਾਨਾ ਵਾਂ, ਉਹ ਕਰਨਾ ਵਾਂ, ਮੈਨੂੰ ਜਵਾਕ ਆ ਮੈਂ, ਤਾਂ ਵੀ ਨਹੀਂ ਇਹ ਟਰੋਲ ਕਰੀ ਜਾਂਦੇ ਨੇ। ਤੇ ਦੂਜੇ ਪਾਸੇ ਆਂਹਦਾ ਵੀ ਮੇਰਾ ਕਿਸੇ ਨੇ ਕੱਛਾ ਲਾਹ ਕੇ ਵੇਖਿਆ ਵੀ ਮੈਂ ਗੇ ਆ ਜਾਂ ਟੈਂਪੂ ਆ ਜਾਂ ਜੋ ਵੀ ਵਾਟਐਵਰ, ਹੈ ਨਾ। ਤੇ ਫਿਰ
ਹਾਲੇ ਤਾਂ ਜਵਾਕ ਆ ਮੈਂ। ਇੰਨੀਆਂ ਗਰਲਫ੍ਰੈਂਡ ਰਹਿ ਚੁੱਕੀਆਂ, ਮੈਂ ਸੋਚ ਵੀ ਨਹੀਂ ਸਕਦੇ।
ਕਿਆ ਬਾਤ ਹੈ, ਕਿਆ
ਬੜਾ
ਚੌੜ ਜਿਹੀ ਨਹੀਂ ਨਾਲੋਂ ਮਾਰਦਾ ਵੀ ਜਾਂ ਫੁਕਰੀ ਨਹੀਂ ਮਾਰਦਾ ਹੈਗਾ ਵੀ ਮੇਰੀਆਂ ਕਈ ਗਰਲਫਰੈਂਡਾਂ ਸਨ ਮੇਰੀਆਂ। ਇਹ ਕਹਿਣ ਦਾ ਮਤਲਬ ਇਹ ਕੁਛ ਇਹਨੇ ਸੋਚਣਾ ਨਹੀਂ ਵੀ ਕੀ ਮੈਂ ਬੋਲਣ ਡਿਆ, ਕੀ ਮੈਂ ਕਰਨ ਡਿਆ ਵਾਂ, ਕੀ ਮੈਂ ਨਹੀਂ ਕਰਨ ਡਿਆ, ਬਸ ਰੋਣਾ ਹੈ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਨਾ ਹੈ। ਫਿਰ ਉਹ ਮੈਂ ਸਾਰੀ ਪ੍ਰੋਬਲਮ ਹੀ ਆਂਹਦਾ ਪੱਗ ਤੋਂ ਏ। ਹਿਸਾਬ ਲਾਓ ਤੁਸੀਂ, ਮੁੱਦਾ ਵੇਖੋ ਤੁਸੀਂ ਕਿੱਧਰ ਨੂੰ ਖੜਨ ਲੱਗਾ ਸੀ। ਉਹਨੇ ਆਖਿਆ ਵੀ ਪੱਗ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਠੀਕ ਹੈ। ਆਂਹਦਾ ਨਹੀਂ ਪੱਗ ਤੋਂ ਇਹ ਮੈਂ ਵਾਲ ਕਟਾ ਦਾਂ, ਉਹ ਕਰਦਾ, ਆਹ ਕਰਦਾ, ਪਰ ਮੈਂ ਕਰ ਨਹੀਂ ਸਕਦਾ ਹੈਗਾ। ਉਹਨੇ ਆਖਿਆ ਨਹੀਂ, ਇਹ ਸਰਦਾਰੀ ਜਿਹੜੀ ਏ ਬੜੀ ਮੁਸ਼ਕਲ, ਪੱਗ ਨਾਲ ਹੀ ਸਰਦਾਰੀ ਏ ਬੜੀ ਮੁਸ਼ਕਲ ਮਿਲੀ ਏ, ਬਹੁਤ।
ਹੁਣ ਕਿਉਂਕਿ ਨਾ ਆਹ ਸਰਦਾਰੀ ਆ ਨਾ, ਇਹਦੇ ਪਿੱਛੇ ਨਾ ਹਿਸਟਰੀ ਬਹੁਤ ਵੱਡੀ ਆ, ਕੁਰਬਾਨੀਆਂ ਬਹੁਤ।
ਇਹ ਦੂਜਾ ਅਮਨ ਔਜਲੇ ਦੇ ਗਿਆ ਏ ਉੱਥੇ ਸਟੂਡੀਓ ਦੇ ਵਿੱਚ ਪੋਡਕਾਸਟ ਰਿਕਾਰਡ ਕਰਵਾਉਣ। ਉਹਨੇ ਨਹੀਂ ਸੱਦਿਆ, ਆਪ ਫੋਨ ਕਰਕੇ ਇਹਨੇ ਆਖਿਆ ਵੀ ਮੈਂ ਕਰਨਾ ਚਾਹੁੰਦਾ। ਇਹਨੇ ਆਖਿਆ ਚੱਲ ਆ ਜਾ ਵੀ ਕਰਨਾ ਚਾਹੁੰਦਾ ਏ ਤੇ। ਠੀਕ ਏ, ਉੱਥੇ ਗਿਆ, ਇਹਨੂੰ ਪਤਾ ਨਹੀਂ ਸੀ ਹੈਗਾ ਉੱਥੇ ਕੈਮਰਿਆਂ ਦਾ ਕੰਮ ਹੀ ਸਾਰਾ 24 ਘੰਟੇ ਕੈਮਰਿਆਂ ਦਾ ਉਹਦਾ। ਉਹ ਕੈਮਰੇ ਦੋ ਤਿੰਨ ਜਿਹੜੇ ਹਨ ਔਨ ਸਨ, ਇਹਦੇ ਆਪਣੀਆਂ ਲੱਗ ਗਿਆ ਚਵਲਾਂ ਮਾਰਨ। ਉੱਥੇ ਜਿਹੜੇ ਉਹ KULLAD PIZZE ਵਾਲਿਆਂ ਨਾਲ ਇਹਦੀਆਂ ਵੀਡੀਓ ਵੂਡੀਓ ਜੀ ਵਾਇਰਲ ਜਿਹੀਆਂ ਹੋਈਆਂ ਹਨ, ਬਣਵਾਈਆਂ ਹਨ ਇਹਨੇ। ਠੀਕ ਏ, ਆਪਣਾ ਹੋ ਗਿਆ ਸ਼ੁਰੂ ਇਹ ਤੇ ਵੀ ਇਹ KULLAD PIZZE ਵਾਲੀ ਜਦੋਂ ਵੀਡੀਓ ਹੋਈ ਸੀ, ਤੁਸੀਂ ਆਹ ਵੇਖ ਲਓ ਸਾਰਾ ਕੁਛ ਹੀ।
ਹਾਏ, KULLAD PIZZA ਵਾਲੇ ਦਾ ਨਾਮ ਨਾ ਲਈਓ ਵਿੱਚ। ਯਾਰ, ਮੇਰੇ ਬਹੁਤ ਕਲੋਜ਼ ਸੀਗੇ ਉਹ। They are too clever. ਭਾਬੀ ਚੰਗੀ ਆ, ਸੀਰੀਅਲ ਦੱਸਦਾ ਤੁਹਾਨੂੰ ਮੈਂ। ਜਿਹੜਾ ਉਹਦਾ ਹਸਬੈਂਡ ਆ, ਸਿਰੇ ਦਾ ਹਰਾਮ ਦਾ ਪੂਰਾ।
ਅੱਛਾ।
ਹਾਂ, ਕਿਉਂਕਿ ਉਹ
ਯਾਰ, ਸਾਨੂੰ ਤਾਂ ਹੁਣ ਜਿੱਦਾਂ ਵੀਡੀਓ ਰੋ ਕੇ ਪਾਈ ਉਹਨੇ, ਸਾਨੂੰ ਤਾਂ ਲੱਗਿਆ ਵੀ ਠੀਕ ਆ ਬੰਦਾ ਸ਼ਾਇਦ।
ਨਹੀਂ।
ਅੱਛਾ।
ਮੇਰੀ ਗੱਲ ਸੁਣੋ, ਕਿਹੜਾ ਆਪਣੀ ਵਾਈਫ ਦੀ ਵੀਡੀਓ ਬਣਾਉਂਦਾ? ਤੁਹਾਨੂੰ ਦੱਸਦਾ ਇੱਕ ਗੱਲ।
ਡਾਇਲੌਗ ਚੱਲਦੇ ਪਏ ਨੇ।
ਹਾਂ ਹਾਂ, ਓਏ ਮੇਰੀ ਗੱਲ ਉਹ ਛੱਡੋ ਨਾ। ਇੱਦਾਂ ਆਪਾਂ ਬੈਠੇ, ਜਿੱਦਾਂ ਕਿ ਨਾ ਮੈਂ ਉੱਥੇ ਗਿਆ ਸੀਗਾ ਉਹਨਾਂ ਦੇ ਕੋਲ, ਜਿੱਦਾਂ ਕਿ ਮੈਂ ਇੱਦਾਂ ਖੜਾ ਸੀ, ਇੱਦਾਂ ਇਹਦੇ ਨਾਲ ਹੀ ਬੈਠਾ ਸੀਗਾ ਤੇ ਨਾ ਭਾਬੀ ਸੈਂਡਵਿਚ ਬਣਾ ਰਹੀ ਸੀਗੀ ਤੇ ਉਹ ਕਹਿੰਦੀ ਨਾ, ਜਿੱਦਾਂ ਕਿ ਸੈਂਡਵਿਚ ਬਣਾਉਂਦੀ ਸੀਗੀ, ਉਹਨੇ ਉੱਦਾਂ ਹੀ ਕਹਿ ਤਾ, ਕਹਿੰਦਾ ਦੇਖ ਲਓ ਮੈਂ ਸੈਂਡਵਿਚ ਬਣਾਉਂਦੀ ਪਈ ਨਾ, ਆਪਾਂ ਕਹਿ ਦਈਦਾ ਨਾ ਸੈਂਡਵਿਚ ਬਣਾਉਂਦੀ ਪਈ, ਸੈਂਡਵਿਚ ਦੇ ਆਰਡਰ ਆਉਣ ਲੱਗ ਪਏ ਆ। ਉਹ ਪਤਾ ਕੀ ਕਹਿੰਦਾ? ਕਹਿੰਦਾ ਬਾਹਰ KULLAD PIZZA ਲੈ ਕੇ ਖੜੀ ਹੋ ਜਾ, KULLAD PIZZA sale ਘਟਦੀ ਪਈ ਆ। ਐਡੀ ਵੱਡੀ ਗੱਲ ਮੇਰੇ ਸਾਹਮਣੇ ਕਹਿ ਤੀ ਤੇ ਮੈਂ ਉਸ ਟਾਈਮ ਬੇਇੱਜ਼ਤੀ ਕਰਤੀ ਸੀ। ਮੈਂ ਕਿਹਾ ਸਿਸਟਰ ਆ ਮੇਰੀ ਤੇ ਇਦਾਂ ਨਹੀਂ ਬੋਲਣਾ ਹੁਣ ਅੱਜ ਤੋਂ ਬਾਅਦ। ਮੈਂ ਕਿਹਾ ਅਗਲੀ ਇੰਨਾ ਕੁਛ ਛੱਡ ਕੇ ਆਈ ਤੇਰੇ ਵਾਸਤੇ, ਉਹਨੇ ਵਿਆਹ ਕੀਤਾ, ਲਵ ਮੈਰਿਜ ਕੀਤੀ, ਸਾਰਾ ਆਪਣੀ ਫੈਮਿਲੀ ਤੱਕ ਛੱਡ ਕੇ ਗਈ ਤੇਰੇ ਕਰਕੇ, ਤੇ ਤੁਸੀਂ ਆਹ ਕਦਰ ਪਾਉਂਦੇ ਪਏ ਉਹਦੀ। ਤੇ ਹੁਣ ਸੈਕਿੰਡ ਥਿੰਗ is ਉਹ ਚੀਜ਼ ਹੋਈ ਹੋਇਆ, ਇਹਦੀ ਜਿਹੜੀ ਸਿਸਟਰ ਸੀਗੀ ਰੂਪ, ਜਿਹੜੀ ਦਮਾਲਾਂ 'ਚ ਉਹਦੀ ਹੁੰਦੀ ਸੀ, ਬਹੁਤ ਵਾਇਰਲ ਹੋਈ ਸੀਗੀ, ਸਭ ਤੋਂ ਪਹਿਲੀ ਕੁੜੀ ਜਿਹਨੇ ਦਮਾਲਾ ਸਜਾਇਆ ਸੀ, ਉਹੀ ਸਿਸਟਰ ਸੀ।
ਸਾਹਮਣੇ। ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ। ਅੱਛਾ।
ਹਾਂ, ਤੇ ਸਿਸਟਰ ਸੀਗੀ ਤੇ ਉਹ ਜਦੋਂ ਵਾਇਰਲ ਹੋ ਗਈ ਇੱਕਦਮ ਪ੍ਰੋਪਰ, ਵਾਲ ਕਟਿੰਗ ਕਰਾ ਲਈ, ਮੈਡਮ ਜੀ ਮਾਡਲਿੰਗ ਵਿੱਚ ਵੜ ਗਏ, ਲੋਕ ਨਿਹੰਗ ਫੜ ਕੇ ਸਾਰੇ ਨੂੰ ਮਾਰਨ ਤੱਕ ਆਏ ਆ। ਇਹ ਰੈਂਟ ਤੇ ਰਹਿੰਦੇ ਹਜੇ ਵੀ। ਪੁਰਾਣੀ ਗੱਲ ਹੋ ਗਈ, ਬਟ ਜੇ ਤੁਹਾਨੂੰ ਵਾਹਿਗੁਰੂ ਨੇ ਇੱਕ ਤੁਹਾਨੂੰ ਹੋਰ ਮੌਕਾ ਦਿੱਤਾ ਵਾ, ਹੁਣ ਐਕਟਿੰਗ ਵੱਲ ਜਾ ਰਹੇ ਕਿ ਹਾਂ ਇਹਨਾਂ ਨੂੰ ਸੀਗਾ ਕਿ ਅਸੀਂ ਬਿਗ ਬੌਸ 'ਚ ਆ ਜਾਵਾਂਗੇ ਸਮਥਿੰਗ ਸਮਥਿੰਗ, ਤੇ ਉਹ ਆ ਗਏ ਬਿਗ ਬੌਸ, ਇਹਨਾਂ ਨੂੰ ਲੱਗਦਾ ਸੀ ਅਸੀਂ ਵੀ ਆ ਜਾਵਾਂਗੇ।
ਪਰ ਫਿਰ ਵੀ ਹਾਂ
ਫੇਰ ਤੁਸੀਂ ਕੋਈ ਨਾ ਕੋਈ ਕਰੋਗੇ। ਹੁਣ ਦੇਖੋ ਕਿੱਡੀ ਗੱਲ ਕਹੀ ਸੀ ਉਹਨੇ ਦੁਨੀਆ ਉਹ ਵੀ ਫਿਰ ਵਾਇਰਲ ਹੋਈ ਆ।
ਹਾਂ, ਚਲੋ ਚਾਹ ਪੀਓ ਤੁਸੀਂ।
ਫਿਰ ਚਾਹ ਕਿੰਨੀ ਕਿੰਨੀ ਪਾ ਲਿਆਏ ਆ।
ਚਾਹ ਪੀ ਲਓ ਯਾਰ, ਚਾਹ ਨਾਲ ਤਾਂ ਦਿਨ ਸ਼ੁਰੂ ਹੁੰਦਾ ਵਾ।
ਚਲੋ ਰੋਲ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੋਲ ਹੋ ਗਿਆ?
ਹਾਂਜੀ।
ਪਹਿਲਾਂ ਚਾਹ ਪੀ ਲੈ ਕੇ ਕਰਦੀ ਨਾਲ।
As your wish.
ਸੋ ਮੈਂ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜਿਵੇਂ ਬੱਲੂ ਹੋ ਗਿਆ ਜਾਂ KULLAD PIZZE ਵਾਲੇ ਹੋ ਗਏ, ਆਹ ਹਿਮਾਨੀ, ਜੱਸ, ਅਮਨ, ਜਿੰਨੇ ਵੀ ਇਹੋ ਜਿਹੀਆਂ ਚਵਲਾਂ ਨੇ ਤੇ ਜਿਹੜੇ ਵੀ ਆ ਕੰਜਰਖਾਨਾ ਜਾਂ ਇੰਸਟਾ ਉਂਸਟਾ ਦੇ YouTube ਤੇ ਲੱਕ ਵੀ ਇਹਨਾਂ ਦੀ, ਇਹਨਾਂ ਨੂੰ ਲਾਹਨਤਾਂ ਪਾਓ, ਟਰੋਲ ਕਰੋ ਇਹਨਾਂ ਨੂੰ, ਇਹਨਾਂ ਤਾਂ ਹਟਣਾ ਜੀ। ਨਹੀਂ ਤੇ ਇਹ ਨਾ ਜਿਹੋ ਜਿਹੇ ਆਪ ਨੇ ਉਹੋ ਜਿਹੀ ਅੱਗੋਂ ਇਹਨਾਂ ਨੇ ਆਉਣ ਵਾਲੀ ਪਨੀਰੀ ਕਰ ਦੇਣੀ ਜੇ। ਫਿਰ ਇਹ ਇੱਕ ਹੋਰ ਚੈਨਲ ਤੇ ਇੰਟਰਵਿਊ ਦੇਣ ਗਿਆ ਪਰਸੋਂ ਚੌਥੇ, ਠੀਕ ਹੈ ਜੀ, ਉੱਥੇ ਵੀ ਜਾ ਕੇ ਹੀ ਕੰਜਰਖਾਨਾ ਜਾ ਕੇ ਇਮੋਸ਼ਨਲ ਬਲੈਕਮੇਲ ਰੋਣ ਲੱਗ ਗਿਆ। ਉਹੋ ਜਿਹੀ ਉਹ ਪੱਤਰਕਾਰ, ਉਹ ਇਹਨੂੰ ਤੇ ਕੀ ਅੱਥਰੂ ਆਉਣੇ ਆ, ਉਹਨੂੰ ਭੈਣ ਚੋ ਰਵਾ ਰਵਾ ਕੇ ਇਹਨੇ ਉਹਨੂੰ ਸੀਟ ਲਵਾ ਦਿੱਤਾ ਫੜ ਕੇ, ਹੈਂ ਸੁਰਲ ਸੁਰਲ ਕਰਨ ਡਈ ਉਹ।
ਕਮਾਲ ਦੀ ਗੱਲ ਹੈ ਮੁੰਡੇ ਦੀ। ਫੇਰ ਆਂਹਦਾ ਮੈਨੂੰ ਟਰੋਲ ਕਰਦੇ ਨੇ, ਟਰੋਲ ਕਰਨ ਨਾ ਤੇ ਕੀ ਕਰਨਾ?
ਤੇ ਪੈਸੇ ਕਿਹਨੇ ਦੇਣੇ ਆ? ਕੋਈ ਰੋਸਟਰ ਨਹੀਂ ਦੇਣ ਆਇਆ ਉਧਰ ਪੈਸੇ। ਕਿਹੜਾ ਰੋਸਟਰ ਆਇਆ ਦੇਣ ਵਾਸਤੇ ਪੈਸੇ? ਇਹਨਾਂ ਨੂੰ ਅੱਜ ਗੱਲਾਂ ਆਉਂਦੀਆਂ ਪਈਆਂ ਵਾ, ਬੱਲੂ ਐਂ ਕਰਦਾ, ਬੱਲੂ ਓਂ ਕਰਦਾ। ਇੱਕ ਗੱਲ ਨੂੰ ਬੱਲੂ ਦੀ ਗਰਲਫ੍ਰੈਂਡ, ਉਹ ਇੱਕ ਗੱਲ, ਮੈਂ ਉਸ ਟਾਈਮ ਉੱਠ ਕੇ ਚੱਲ ਜਾਂਦਾ ਤੇ ਮੇਰੀ ਕਿੰਨੇ ਦੀ ਰਹਿਣੀ ਸੀ? ਮੈਂ ਉੱਥੋਂ ਉੱਠ ਕੇ ਚੱਲ ਜਾਂਦਾ। ਉਹਨੇ ਮੈਨੂੰ ਸਵਾਲ ਪੁੱਛਿਆ, ਤੂੰ ਗੇ ਆ, ਬਾਈਸੈਕਸੁਅਲ ਆ, ਏਦਾਂ ਵਾ, ਤੂੰ ਓਦਾਂ ਵਾ, ਮੇਰੀ ਕਿੰਨੇ ਦੀ ਰਹਿਣੀ ਸੀ? ਮੈਂ ਉੱਠ ਕੇ ਚੱਲ ਜਾਂਦਾ। ਜੇ ਮਾਂ ਭੈਣ ਦੀ ਗਾਲਾਂ ਕੱਢਦਾ ਚੰਦਰੇ ਨੂੰ, ਮੇਰੀ ਕਿੰਨੇ ਦੀ ਰਹਿ ਜਾਣੀ ਸੀ?
ਸੋ ਇੰਨੀ ਕੁ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਦੁਬਾਰਾ ਫੇਰ ਬੇਨਤੀ ਏ, ਬੇਨਤੀ ਹੀ ਕਹਾਂਗਾ ਮੈਂ ਵੀ MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ, ਉਸ ਲਿੰਕ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ।